ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਇੱਕ ਖਬਰ, ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਇੱਕ ਝੰਜੋੜ ਦੇਣ ਵਾਲਾ ਹੈਰਾਨੀਜਨਕ ਖੁਲਾਸਾ ਸਾਹਮਣੇ ਆਇਆ ਸੀ, ਜਦੋਂ ਇੱਕ ਭੂਆ ਵੱਲੋਂ ਹੀ ਆਪਣੀਆਂ ਸਕੀਆਂ ਭਤੀਜੀਆਂ ਨੂੰ ਲੱਖਾਂ ਰੁਪਏ ਦੇ ਵਿੱਚ ਲੋਕਾਂ ਕੋਲ ਵੇਚ ਦਿੱਤਾ ਗਿਆ ਸੀ, ਜਿਸ ਦਾ ਖੁਲਾਸਾ ਇੱਕ ਸਮਾਜ ਸੇਵੀ ਸੰਸਥਾ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਵੀਰ ਜਗਜੀਤ ਸਿੰਘ ਜੱਗੀ ਵੱਲੋਂ ਕੀਤਾ ਗਿਆ ਸੀ, ਜਿਸ ਵੱਲੋਂ ਆਪਣੀ ਟੀਮ ਦੇ ਨਾਲ ਇਹ ਸਾਰਾ ਮਸਲਾ ਕਵਰ ਕੀਤਾ ਗਿਆ ਸੀ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਕੈਮਰਾ ਬੰਦ ਹੋਣ ਕਰਕੇ ਪੂਰਾ ਅਪਡੇਟ ਤੁਹਾਡੇ ਤੱਕ ਨਹੀਂ ਪਹੁੰਚਿਆ ਸੀ, ਪਰ ਹੁਣ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਉਹ ਕੁੜੀਆਂ, ਉਹ ਭਤੀਜੀਆਂ ਜੋ ਵੇਚੀਆਂ ਗਈਆਂ ਸੀ। ਉਹਨਾਂ ਨੇ ਆਪ ਹੁਣ ਸੰਸਥਾ ਕੋਲ ਆ ਕੇ ਉਸ ਭੂਆ ਦਾ ਸੱਚ ਸਾਹਮਣੇ ਦੱਸਿਆ, ਕਿਸ ਤਰ੍ਹਾਂ ਉਹਨਾਂ ਤੇ ਕਿਸ ਤਰ੍ਹਾਂ ਦੇ ਤਸ਼ੱਦਦ ਹੋਏ। ਆਓ ਪੂਰੀ ਕਹਾਣੀ ਸੁਣੋ ਕਿ punjab ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਘਟ ਰਹੀਆਂ ਨੇ ਤੇ ਇਸ ਮਾਮਲੇ ਤੇ ਕੀ ਇਸ ਭੂਆ ਤੇ ਅਤੇ ਉਸ ਦੇ ਸਾਥੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹ ਵੀ ਕਮੈਂਟ ਕਰਨਾ। ਤੁਹਾਨੂੰ ਲੱਗਦਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਵੀਡੀਓ ਤੇ ਇਸ ਸੰਸਥਾ ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਇਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ।
ਉਹਨਾਂ ਨੇ 3 ਲੱਖ ਰੁਪਇਆ ਲਿਆ ਸੀਗਾ।
ਅੱਛਾ, ਤੇਰੀ ਭੂਆ ਨੇ 3 ਲੱਖ ਲੈ ਲਿਆ ਤੇ ਤੇਰੇ ਫੁੱਫੜ ਨੇ ਲੈ ਲਿਆ 3 ਲੱਖ, ਹਨਾ?
1000 ਰੁਪਏ ਹੋ ਗਿਆ, 800 ਰੁਪਏ ਹੋ ਗਿਆ, 1500 ਰੁਪਏ ਹੋ ਗਿਆ।
ਤੇ ਭੇਜਦੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ, ਹਨਾ?
ਰਾਤ ਨੂੰ ਵੀ ਤੇ ਦਿਨ ਨੂੰ ਵੀ। ਇਹ ਇਹਨਾਂ ਨੇ ਮੇਰਾ ਵਿਆਹ ਵੀ ਮਤਲਬ ਕਿ ਜਿਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਹੈਗੇ ਵਿਆਹ ਇਹਨਾਂ ਨੇ ਦੂਸਰੀ।
ਦੂਸਰੀ ਤਰ੍ਹਾਂ ਕਿੱਦਾਂ? ਖੁੱਲ ਕੇ ਦੱਸ ਮੇਰੀ ਭੈਣ। ਇਹਨਾਂ ਕਤੀੜਾਂ ਨੂੰ ਆਪਾਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ। ਤੈਨੂੰ ਬਹੁਤ ਮਾਰਦੀ ਰਹੀ ਤੇਰੀ ਭੂਆ?
ਹਾਂਜੀ, ਤੁਹਾਨੂੰ ਕਿਹਨੇ ਦੱਸਿਆ ਇਹ ਗੱਲ? ਇਹਨਾਂ ਦਾ ਕੋਈ ਆਪਸ ਇਹਨਾਂ ਦੇ ਕੋਲ ਨੰਬਰ ਹੈਗੇ ਫੋਨ 'ਚ, ਇਹਨਾਂ ਨੂੰ ਪੁੱਛੋ ਕੌਣ ਸੀ, ਕਿੱਥੋਂ ਸੀ। ਇਹਨਾਂ ਦਾ ਮੇਰੇ ਕੋਈ ਯਾਦ ਨਹੀਂ, ਬਸ ਮੈਨੂੰ ਇੱਧਰ ਲੈ ਗਏ, ਇੱਧਰ ਲੈ ਗਏ, ਇੱਧਰ ਲੈ ਗਏ ਬਸ।
ਤੇਰੇ ਨਾਲ ਗਲਤ ਹਰਕਤਾਂ ਕਰਾਉਂਦੇ ਸੀ, ਹਨਾ?
ਹਾਂਜੀ। ਪਰ ਜਿਹਦਾ ਹੁਣ ਫੋਨ ਆਈ ਜਾਂਦਾ ਵਿੱਚ, ਅਗਰ ਮੈਂ ਐਡ ਕਰ ਲਾਂ ਤੇ ਤੁਸੀਂ ਬੋਲਿਓ ਨਾ ਵਿੱਚ, ਤੇ ਤੁਸੀਂ ਚੁੱਪ ਚੁੱਪ ਸੁਣ ਲਓ।
ਹਾਂ, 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 ਹਾਂ ਪੁੱਤ, ਹਾਂ, ਐਡ ਕਰ ਲੈ, ਕੁਛ ਨਾ ਬੋਲੀਂ। ਹਾਂ, ਮੈਂ ਨਹੀਂ ਕੁਛ ਵੀ ਬੋਲਦਾ, ਮੈਂ ਸਾਇਲੈਂਟ ਲਾ ਲੈਣਾ।
ਤੁਸੀਂ ਮੇਰੀ ਇੱਕ ਮਦਦ ਕਰਵਾ ਸਕਦੇ ਹੋ?
ਦੱਸ ਮੇਰੀ ਭੈਣ।
ਇੱਕ ਵਾਰ ਘਰੇ ਜਾ ਸਕਦੇ ਹੋ? ਕਿੰਨੀ ਦੂਰ ਹੈ ਇੱਥੋਂ?
ਪੁੱਤ, ਮੈਂ ਜਾਣਾ ਵਾ, ਤੇਰੇ ਘਰ ਜਾਣਾ ਵਾ ਅੱਜ। ਦੱਸ ਮੇਰਾ ਪੁੱਤ, ਕੀ ਕਰਨਾ ਵਾ?
ਤੁਸੀਂ ਜਾਓਗੇ, ਇੱਕ ਦੋ ਕਮਰੇ ਹੈਗੇ, ਤੁਹਾਨੂੰ ਪਤਾ ਹੀ ਹੈ, ਤੇ ਇੱਕ ਕਿਚਨ ਨਹੀਂ ਹੈਗਾ ਗਾ ਛੋਟਾ, ਜਿੰਨ ਦਰਵਾਜ਼ੇ ਲੱਗਿਆ ਹੈਗਾ ਗਾ।
ਅੱਛਾ।
ਉਹ ਜਿੱਥੇ ਇੱਕ ਹੀ ਬੈਂਚ लगा हुआ ਤੇ ਥੋੜਾ इसमें ਕੱਪੜੇ ਵੱਪੜੇ ਪੜੇ ਹੋਂਗੇ।
ਹਾਂ।
ਤੇ ਉਹ ਉੱਥੇ ਨਾ ਦਰਵਾਜ਼ੇ ਦੇ ਪਿੱਛੇ ਮੇਰੀ
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਵੇਖੀ ਸੀ ਕਿ ਕਿਵੇਂ ਸਕੀ ਭੂਆ ਵੱਲੋਂ ਆਪਣੀਆਂ ਭਤੀਜਿਆਂ ਨੂੰ ਵੇਚ ਦਿੱਤਾ ਗਿਆ ਸੀਗਾ ਪਿੰਡ ਪੀਹੇਵਾਲ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਤੇ ਮੈਂ ਮਾਫੀ ਮੰਗਦਾ ਕਿ ਮੇਰੇ ਤੋਂ 2-3 ਦਿਨ ਵੀਡੀਓ ਨਹੀਂ ਪਈ ਸੀ, ਕਿਉਂਕਿ ਮੇਰਾ ਦੋਸਤ, ਮੇਰਾ ਫਰੈਂਡ ਬਹੁਤ ਕਲੋਜ਼ ਸੀਗਾ ਜਿਹੜਾ, ਉਹਦੀ ਵਿਚਾਰੇ ਦੀ ਡੈਥ ਹੋ ਗਈ, ਜਿਹਦਾ ਕਰਕੇ ਮੂਡ ਨਹੀਂ ਸੀ ਸਹੀ ਹੈਗਾ ਜਾਂ ਟਾਈਮ ਨਹੀਂ ਸੀ ਲੱਗਾ। ਤੇ ਅੱਜ ਉਸ ਵੀਡੀਓ ਦਾ ਮੈਂ ਅਗਲਾ ਭਾਗ ਪਾਉਣ ਲੱਗਾ ਵਾਂ। ਐਸ ਮਾਤਾ ਦੀ ਜਿਹੜੀ ਭੈਣ ਵੇਚੀਆਂ ਗਈਆਂ ਸੀਗੀਆਂ, ਉਹਨਾਂ ਨਾਲ ਆਪਣੀ ਗੱਲਬਾਤ ਹੋਈ ਆ। ਤੇ ਬੇਨਤੀ ਇੱਕ ਇਹ ਆ ਕਿ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮੇਰੀਆਂ ਮਾਵਾਂ ਇਹ ਵੀਡੀਓ ਨਾ ਵੇਖਿਓ, ਕਿਉਂਕਿ ਇਸ ਦੇ ਵਿੱਚ ਮੈਂ ਬੱਚੀ ਤੋਂ ਬਹੁਤ ਕੁਝ ਪੁੱਛਿਆ ਸੀਗਾ, ਕਿਉਂਕਿ ਉਹ ਜਾਣਨਾ ਸਾਨੂੰ ਜ਼ਰੂਰੀ ਸੀਗਾ ਤਾਂ ਜੋ ਅਸੀਂ ਬੱਚਿਆਂ ਦੀ ਭੂਆ ਦੇ ਉੱਤੇ ਕਾਰਵਾਈ ਕਰਾ ਸਕਦੇ। ਸੋ ਇਸ ਵੀਡੀਓ ਨੂੰ ਮੇਰੀਆਂ ਭੈਣਾਂ ਨਾ ਵੇਖਿਓ। ਧੰਨਵਾਦ ਜੀ। ਹਾਂ ਮੇਰਾ ਪੁੱਤ, ਹੁਣ ਦੱਸ।
ਤਾਂ ਤੁਸੀਂ ਹੁਣ ਡੈਡੀ ਹੋਣਾਂ ਕੋਲ ਨਹੀਂ ਜਾ ਸਕਦੇ?
ਮੈਂ ਪੁੱਤ, ਡੈਡੀ ਤੇਰਾ ਅੰਦਰ ਵਾ ਤੇ ਮੈਂ ਬਾਹਰ ਵਾਂ ਸੀ ਨਾ, ਇਹ ਹਸਪੀਟਲ ਆਏ ਆ, ਠੀਕ ਹੈ ਜੀ। ਤੇ ਡੈਡੀ ਦੇ ਹਸਪੀਟਲ ਦੇ ਅੰਦਰ ਆ, ਮੈਂ ਬਾਹਰ ਵਾਂ। ਤੇਰੀ 5 ਮਿੰਟ ਚ ਮੈਂ ਗੱਲ ਕਰਵਾ ਦੇਣਾ।
ਹਾਂਜੀ।
ਦੱਸ, ਕੀ ਦੱਸਣਾ ਚਾਹੁੰਦੀ ਆ?
ਤੇ ਮੇਰੀ ਮੰਮੀ ਕਿੱਦਾਂ ਦੇ, ਸੱਟਾਂ ਸੁੱਟਾਂ ਲੱਗੀਆਂ ਹੋਈਆਂ ਕੋਈ?
ਤੇਰੀ ਮੰਮੀ ਨੂੰ ਤੇ ਬਹੁਤ ਮਤਲਬ ਕਿ ਤੇਰੀ ਕਿਸੇ ਨੇ ਕੁੱਟਿਆ ਸੀਗਾ, ਉਹ ਵੀ ਤੇਰੀ ਮੰਮੀ ਹੁਣ ਮੇਰੇ ਕੋਲ ਆ, ਸੇਫ ਵਾ।
ਹਾਂਜੀ, ਠੀਕ ਆ।
ਹਾਂ, ਤੂੰ ਦੱਸ ਮੇਰਾ ਪੁੱਤ, ਕੀ ਆਂਦੀ, ਕੀ ਦੱਸਣਾ ਚਾਹੁੰਦੀ ਆ? ਹੈਂ?
ਇਹਨਾਂ ਨੇ ਮੇਰੇ ਨਾਲ ਤੇ ਮੇਰੀ ਮੰਮੀ ਨਾਲ ਬਹੁਤ ਗਲਤ ਕੀਤਾ ਹੈ।
ਕਿਹਨਾਂ ਨੇ?
ਇਹਨਾਂ ਨੇ, ਮੇਰੀ ਭੂਆ ਨੇ, ਮੇਰੇ ਪਾਪਾ ਨੇ।
ਪਾਪਾ ਨੇ ਵੀ? ਪੁੱਤ, ਕੀ ਗਲਤ ਹੈਂ?
ਪਾਪਾ ਨਹੀਂ, ਪਾਪਾ। ਗੱਲ ਇਹ ਕਿ ਇਹਨਾਂ ਨੇ ਮੇਰਾ ਵਿਆਹ ਵੀ ਮਤਲਬ ਕਿ ਜਿਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਹੈਗੇ ਵਿਆਹ ਇਹਨਾਂ ਨੇ ਦੂਸਰੀ।
ਦੂਸਰੀ ਤਰ੍ਹਾਂ ਕਿੱਦਾਂ? ਖੁੱਲ੍ਹ ਕੇ ਦੱਸ ਮੇਰੀ ਭੈਣ।
ਏਦਾਂ ਨਹੀਂ, ਫਿਰ ਆਮਨੇ ਸਾਹਮਣੇ ਬਾਤ ਕਰਦੇ। ਫਿਰ ਮੇਰੇ ਕੋ ਮਾਸੀ ਕੋ ਦੱਸਣਾ, ਫਿਰ ਉਹ ਤੁਹਾਨੂੰ ਦੱਸ ਦੇਗੀ ਕਿੱਦਾਂ।
ਪੁੱਤ, ਤੂੰ ਸਾਹਮਣੇ, ਤੂੰ ਸਾਨੂੰ ਦੱਸ ਮੇਰੀ ਭੈਣ, ਜੇ ਤੈਨੂੰ ਇਹਨਾਂ ਵੇਚਿਆ ਸੀਗਾ?
ਹਾਂਜੀ, ਇਹਨਾਂ ਨੇ 3 ਲੱਖ ਰੁਪਇਆ ਲਿਆ ਸੀਗਾ।
ਕਿੰਨੇ ਕਿੰਨੇ ਲਿਆ, ਨਾਂ ਤੂੰ ਦੱਸ।
ਵਿਚੋਲੇ ਸੀ, ਵਿਚੋਲਿਆਂ ਦੇ ਤਾਂ ਕੁਝ ਕਹਿ ਨਹੀਂ ਸਕਦੇ। ਤੇ ਇਹਨਾਂ ਨੇ ਜੋ ਮੇਰੀ ਜੋ ਉਹ ਭੂਆ ਏ,
ਹਾਂ।
ਮੇਰੇ ਫੁੱਫਾ ਏ, ਉਨ ਦੋਨਾਂ ਨੇ ਮੈਨੂੰ ਕਿਹਾ, ਇਹਨਾਂ ਨੇ ਇਹ ਕਿਹਾ ਸੀਗਾ ਤੇਰਾ ਵਿਆਹ ਕਰਦੇ ਹਾਂ। ਇਹਨਾਂ ਨੇ 3 ਲੱਖ ਰੁਪਇਆ ਦੇ ਕੇ ਮੈਨੂੰ ਭੇਜਤਾ, ਪ੍ਰੂਫ ਦਿੱਤੇ ਇਹਨਾਂ ਨੇ।
ਤੇਰੇ ਪਾਪਾ ਨੇ ਵੀ ਪੈਸੇ ਲਏ ਸੀਗੇ?
ਪਾਪਾ ਨੇ ਨਹੀਂ।
ਹੈਂ?
ਪਾਪਾ ਹੈ ਨਹੀਂ, ਪਾਪਾ ਕੰਮ ਤੇ ਜਾਂਦੇ ਸੀਗੇ।
ਅੱਛਾ।
ਹਾਂ।
ਅੱਛਾ, ਤੇਰੀ ਭੂਆ ਨੇ 3 ਲੱਖ ਲੈ ਲਿਆ ਤੇ ਤੇਰੇ ਫੁੱਫੜ ਨੇ ਲੈ ਲਿਆ 3 ਲੱਖ, ਹਨਾ?
ਹਾਂ।
ਕੀ ਨਾਂ ਭੂਆ ਤੇਰੀ ਦਾ?
ਭੂਆ ਦਾ ਨਾਮ ਪਰਮਜੀਤ ਆ।
ਓਕੇ, ਤੇ ਫੁੱਫੜ ਦਾ ਨਾਂ?
ਗੁਰਪ੍ਰੀਤ ਸਿੰਘ।
ਮੇਰੀ ਧੀਏ, ਜੇ ਤੂੰ ਸਾਡਾ ਸਾਥ ਦੇਵੇਂਗੀ ਨਾ, ਇਹਨਾਂ ਕਤੀੜਾਂ ਨੂੰ ਆਪਾਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ। ਤੈਨੂੰ ਬਹੁਤ ਮਾਰਦੀ ਰਹੀ ਤੇਰੀ ਭੂਆ?
ਹਾਂਜੀ, ਤੁਹਾਨੂੰ ਕਿਹਨੇ ਦੱਸਿਆ ਇਹ ਗੱਲ?
ਪੁੱਤ, ਮੈਂ ਸੰਸਥਾ ਵੱਲੋਂ ਆ, ਠੀਕ ਹੈ ਜੀ। ਪਿਛਲੇ 3 ਦਿਨ
ਹਾਂਜੀ, ਉਹ ਤਾਂ ਠੀਕ ਹੈ, ਇਹਨਾਂ ਨੇ ਕਿਹਾ ਨਾ ਕਿ ਵੀ ਪੜੋਸੀ ਵਾਲਿਆਂ ਨੇ ਦੱਸਿਆ ਵਾ ਉਹਨਾਂ ਨੂੰ।
ਸਾਰਾ ਪਿੰਡ ਮੈਨੂੰ ਜਾਣਦਾ ਵਾ। ਮੈਨੂੰ ਨਾ ਅਸਲ ਦੇ ਵਿੱਚ ਪੁੱਤ ਮੈਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਧੀਆਂ ਨੂੰ ਪਿਓ ਹੀ ਤੇਰੇ ਨਾਲ ਕੁਝ, ਜਦੋਂ ਤੂੰ ਉੱਥੇ ਰਹਿੰਦੀ ਸੀਗੀ ਉਦੋਂ ਤੇਰੇ ਨਾਲ ਕੀ ਗਲਤ ਕਰਦੇ ਸੀਗੇ, ਇਹ ਦੱਸ।
ਤੇ ਉਹ ਸਿਰਫ ਭੂਆ ਦਾ ਤੇ ਫੁੱਫੜ ਦਾ ਹੱਕ ਆ। ਉਹਨਾਂ ਨੇ ਕਿਹਾ ਜੋ ਕਿ ਮੇਰੇ ਨਾਲ ਤੇ ਮੇਰੀ ਮੰਮੀ ਸੀ।
ਮੈਂ ਪੁੱਤ ਤੇ ਨਹੀਂ ਕਹਿਣਾ, ਭੂਆ ਤੇ ਫੁੱਫੜ ਤੇਰੇ ਨਾਲ ਕੀ ਕਰਦੇ ਸੀ ਜਦੋਂ ਤੂੰ ਇੱਥੇ ਆਪਣੇ ਨਹੀਂ ਸੀ ਵਿਆਹੀ, ਉਦੋਂ ਕੀ ਕਰਦੇ ਸੀ ਤੇਰੇ ਨਾਲ, ਇਹ ਦੱਸ।
ਮੇਰੀ ਮੰਮੀ ਦਾ ਮੈਂ ਜਦੋਂ ਹੀ ਵਿਆਹ ਸੀ ਇਹਨਾਂ ਨੇ ਮੈਨੂੰ, ਮੈਂ 9 ਸਾਲ ਦੀ ਸੀ ਪਹਿਲਾਂ ਤਾਂ ਮੈਂ ਆਪਣੇ ਨਾਨਾ ਦੇ ਘਰੇ ਰਹਿੰਦੀ ਸੀ।
ਹਾਂਜੀ।
ਉਹਨਾਂ ਨੇ ਜਦ ਮੇਰੇ ਨਾਨਾ ਨਾਨੀ ਨਹੀਂ ਰਹੇ ਤਾਂ ਫਿਰ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਮੈਨੂੰ ਏਦਾਂ ਕਿਹਾ ਕਿ ਅਸੀਂ ਤੈਨੂੰ ਇਸ ਕਰਕੇ ਲੈ ਕੇ ਆਏ ਆ ਕਿ ਤੇਰੇ ਮਾਮਾ ਮਾਮੀ ਤੇਰੇ ਤੋਂ ਕੰਮ ਕਰਵਾਉਣਗੇ। ਮੈਂ ਤੇ ਵਧੀਆ ਪੜ੍ਹੀ ਜਾਂਦੀ ਸੀ, ਵਧੀਆ ਕੰਮ ਕਰੀ ਜਾਂਦੀ ਸੀ, ਉਹਨਾਂ ਨੇ ਮੈਨੂੰ ਕੁਛ ਕਹਿੰਦੇ ਨਹੀਂ ਸੀਗੇ।
ਓਕੇ।
ਪਰ ਜਦੋਂ ਦਾ ਇਹਨਾਂ ਨੇ ਮੈਨੂੰ ਇੱਥੇ ਲੈ ਕੇ ਆਏ, ਇਹਨਾਂ ਨੇ ਮੈਨੂੰ ਆਪਦੀ ਧੀ ਸਮਝਿਆ ਹੀ ਨਹੀਂ।
ਓਕੇ।
ਇਹਨਾਂ ਨੇ ਜੋ ਦੂਸਰੀ ਕੁੜੀ ਉਹਨੂੰ ਬਹੁਤ ਪਿਆਰ ਨਾਲ ਰੱਖਿਆ ਤੇ ਮੇਰੇ ਨਾਲ ਇਹਨਾਂ ਨੇ ਉਹ ਕੁਛ ਕੀਤਾ ਜੋ ਨਹੀਂ ਕਰਨਾ।
ਮੈਂ ਪੁੱਤ ਸੁਣਨ ਚ ਆਇਆ ਵਾ, ਚਲੋ ਮੇਰੀ ਤੂੰ ਧੀ ਆ ਹਨਾ, ਤੈਨੂੰ ਪੈਸੇ ਲੈ ਕੇ ਇਹ ਮੁੰਡਿਆਂ ਕੋਲ ਵੀ ਘੱਲਦੇ ਸੀਗੇ?
ਹਾਂਜੀ।
ਕਿੰਨੇ ਪੈਸੇ ਲੈਂਦੇ?
ਨਸ਼ਾ ਕਰਦੇ ਆ ਇਹ।
ਹੈਂ?
ਨਸ਼ਾ ਕਰਦੇ, ਨਸ਼ਾ ਕਰਦੇ, ਨਸ਼ਾ।
ਤੇ ਕੀ ਕਰਦੇ ਸੀ, ਮੈਨੂੰ ਖੁੱਲ ਕੇ ਦੱਸ ਮੇਰੀ ਧੀ, ਤੇ ਕੀ ਕੀ ਤੇਰੇ ਨਾਲ ਕਰਦੇ ਸੀ, ਕੀ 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 ਪੈਸੇ ਲੈਂਦੇ, ਕਿਹਦੇ ਕਿਹਦੇ ਨਾਲ ਭੇਜਦੇ ਸੀ, ਕੀ ਕਿੱਦਾਂ ਕਿੱਦਾਂ, ਸਭ ਕੁਝ ਦੱਸ ਮੇਰੀ ਧੀ।
ਇਹਨਾਂ ਦਾ ਕੋਈ ਆਪਸ ਇਹਨਾਂ ਦੇ ਕੋਲ ਨੰਬਰ ਹੈਗੇ ਫੋਨ 'ਚ, ਇਹਨਾਂ ਨੂੰ ਪੁੱਛੋ ਕੌਣ ਸੀ, ਕਿੱਥੋਂ ਸੀ। ਇਹਨਾਂ ਦਾ ਮੇਰੇ ਕੋਈ ਯਾਦ ਨਹੀਂ, ਬਸ ਮੈਨੂੰ ਇੱਧਰ ਲੈ ਗਏ, ਇੱਧਰ ਲੈ ਗਏ, ਇੱਧਰ ਲੈ ਗਏ ਬਸ।
ਤੇਰੇ ਨਾਲ ਗਲਤ ਹਰਕਤਾਂ ਕਰਾਉਂਦੇ ਸੀ ਹਨਾ?
ਹਾਂਜੀ।
ਤੇ ਪੈਸੇ ਇਹ ਲੈਂਦੇ ਸੀ ਨਾ, ਪੈਸੇ ਖਾਂਦੇ ਸੀ ਨਾ, ਮਤਲਬ ਕਿ 500 ਰੁਪਇਆ ਲੈ ਲਿਆ ਕਿਸੇ ਤੋਂ, 200 ਰੁਪਇਆ ਲੈ ਲਿਆ ਤੇ ਤੈਨੂੰ ਭੇਜ ਦਿੰਦੇ ਸੀ ਉਹਨਾਂ ਨਾਲ ਹਨਾ?
ਪੈਸੇ ਪੂਸੇ ਨਹੀਂ, ਕਦੇ ਚਿੱਟਾ ਲੈ ਲੈਂਦੇ ਸੀਗੇ।
ਕਿੱਦਾਂ?
ਚਿੱਟਾ ਨਹੀਂ ਹੁੰਦਾ ਚਿੱਟਾ?
ਹਾਂਜੀ।
ਉਹ ਪੀਂਦੇ ਆ ਇਹ।
ਨਹੀਂ, ਉਹ ਮਤਲਬ ਕਿ ਤੈਨੂੰ ਭੇਜ ਕੇ ਤੇ ਉਹ ਉਹਨਾਂ ਤੋਂ ਲੈ ਲੈਂਦੇ ਸੀਗੇ, ਚਿੱਟਾ ਲੈ ਲੈਂਦੇ ਸੀਗੇ ਪੈਸੇ?
ਕभी ਚਿੱਟਾ ਲੈ ਲੈਂਦੇ ਸੀ, ਕਦੀ ਤੇ ਕभी ਪੈਸੇ ਲੈ ਲੈਂਦੇ ਸੀ।
ਤੇ ਕਦੀ ਪੁੱਤ ਏਦਾਂ ਵੀ ਕਰਦੇ, ਕਦੀ ਏਦਾਂ ਵੀ ਕਰ ਪੈਸੇ ਕਿੰਨੇ ਕਿੰਨੇ, ਕਿੰਨੇ ਕਿੰਨੇ ਪੈਸੇ ਲੈਂਦੇ ਸੀਗੇ?
ਪੈਸੇ ਕੋਈ ਨਹੀਂ 800 ਰੁਪਏ। ਹਾਂਜੀ।
ਪੈਸੇ ਕਿੰਨੇ ਕਿੰਨੇ ਲੈਂਦੇ ਸੀਗੇ?
4000 ਰੁਪਏ ਹੋ ਗਿਆ, 800 ਰੁਪਏ ਹੋ ਗਿਆ, 1500 ਰੁਪਏ ਹੋ ਗਿਆ।
ਤੇ ਭੇਜਦੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ ਹਨਾ?
ਰਾਤ ਨੂੰ ਵੀ ਤੇ ਦਿਨ ਨੂੰ ਵੀ। ਪਰ
ਵਾਹ।
ਹੈਗੇ ਆ।
ਕੋਈ ਗੱਲ ਨਹੀਂ ਮੇਰੀ ਧੀਏ, ਅਸੀਂ ਤੇਰਾ ਸਾਥ ਦੇਵਾਂਗੇ, ਠੀਕ ਆ? ਤੂੰ ਮੇਰੇ ਪੁੱਤ ਇਹਨਾਂ ਵਿਰੁੱਧ ਕਾਰਵਾਈ ਚਾਹੁੰਦੀ ਹੈ ਨਾ ਵੀ ਇਹਨਾਂ ਵਿਰੁੱਧ ਕਾਰਵਾਈ ਹੋਵੇ?
ਇਹਦੇ ਵਿੱਚ ਮੇਰੇ ਮੰਮੀ ਪਾਪਾ ਦਾ ਤਾਂ ਕੋਈ ਹੱਥ ਨਹੀਂ ਹੈਗਾ, ਮੇਰੀ ਭੂਆ ਮੇਰੇ ਫੁੱਫੜ ਇਹਨਾਂ ਦਾ।
ਨਹੀਂ ਪੁੱਤ, ਤੇਰਾ ਪਾਪਾ, ਤੇਰੇ ਪਾਪੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਤੇਰਾ ਪਾਪਾ ਮੇਰੇ ਨਾਲ ਵਾ, ਚਾਹੇ ਤੂੰ ਗੱਲ ਵੀ ਕਰ ਸਕਦੀ ਹੈ। ਤੇਰੀ ਭੂਆ ਤੇ ਤੇਰਾ ਉਹ ਜਿਹੜਾ ਫੁੱਫੜ ਆ, ਉਹਨਾਂ ਤੇ ਆਪਾਂ ਕਾਰਵਾਈ ਕਰਾਵਾਂਗੇ, ਠੀਕ ਹੈ ਜੀ?
ਹਾਂਜੀ।
ਹਾਂ, ਠੀਕ ਆ। ਦੂਜੀ ਗੱਲ ਹੋਰ ਮੇਰੀ ਪੁੱਤ,
ਤਾਂ ਮੇਰੇ ਫੁੱਫੜ ਜੀ ਨੇ।
ਮੇਰੀ ਗੱਲ ਸੁਣ, ਮੈਂ ਵੀ ਇਹ ਵੀ ਸੁਣਿਆ ਹੈ ਕਿ ਪੈਸੇ ਲੈ ਕੇ ਤੇਰਾ ਵਿਆਹ ਕਰ ਦਿੰਦੇ ਸੀਗੇ, ਵੀ ਅਗਲੇ ਕਿਸੇ ਨਾਲ ਤੋਰ ਦਿੰਦੇ ਸੀ ਪੈਸੇ ਲੈ ਕੇ, ਫੇਰ ਤੈਨੂੰ ਉੱਥੋਂ ਭਜਾ ਲਿਆਉਂਦੇ ਸੀਗੇ।
ਹਾਂਜੀ। ਨਹੀਂ, ਭਜਾ ਨਹੀਂ ਲਿਆਉਂਦੇ ਸੀਗੇ, ਮੈਂ ਮਨਾ ਕੇ ਦਿੱਤਾ ਹੋਇਆ ਸੀ, ਮੈਂ ਏਦਾਂ ਦਾ ਵਿਆਹ ਨਹੀਂ ਕਰਨਾ।
ਹਾਂਜੀ। ਕਿੱਦਾਂ ਕਿੱਦਾਂ?
ਹੈਲੋ।
ਹਾਂ ਪੁੱਤ, ਕੀ ਕਹਿੰਦਾ ਤੂੰ?
ਮੇਰੇ ਨਾ ਹੈਲੋ।
ਹਾਂ ਹਾਂ, ਬੋਲ।
ਮੈਂ ਕਿਹਾ ਕੀ ਨਹੀਂ ਕਿ ਮੇਰੇ ਫੁੱਫੜ ਜੀ ਦਾ ਹੁਣ ਫੋਨ ਆਈ ਜਾਂਦਾ ਵਿੱਚ, ਅਗਰ ਮੈਂ ਐਡ ਕਰ ਲਾਂ ਤੇ ਤੁਸੀਂ ਬੋਲਿਓ ਨਾ ਵਿੱਚ, ਤੇ ਤੁਸੀਂ ਚੁੱਪ ਚੁੱਪ ਸੁਣ ਲਓਗੇ ਫਿਰ ਠੀਕ ਹੈ ਵੀ?
ਹਾਂ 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 ਪੁੱਤ, ਹਾਂ, ਐਡ ਕਰ ਲੈ, ਕੁਛ ਨਾ ਬੋਲੀ। ਹਾਂ, ਮੈਂ ਨਹੀਂ ਕੁਛ ਵੀ ਬੋਲਦਾ, ਮੈਂ ਸਾਇਲੈਂਟ ਲਾ ਲੈਣਾ।
ਤੁਸੀਂ ਫਿਰ ਸੁਣ ਲਿਓ ਜੀ।
ਹਾਂ ਹਾਂ ਹਾਂ।
ਹੈਲੋ।
ਹੈਲੋ।
ਹੈਲੋ, ਕੌਣ ਹੈ?
ਹਾਂ
ਜੱਸੂ, ਜੱਸੂ, ਜੱਸੂ।
ਤੂੰ
ਹਾਂਜੀ।
ਅੱਜ ਵਾਲਾ ਕੰਮ ਕਰ ਲੈ।
ਹੈਲੋ।
ਮੈਂ ਹੋਲਡ ਰੱਖੀ, ਇੱਕ ਮਿੰਟ, ਹੱਥ ਭਾਈ ਜਾਂਦੀ ਆ।
ਹਾਂ ਹਾਂ। ਹੈਲੋ।
ਆ ਜਾ ਤੂੰ।
ਬੁਆ ਧਮਕਾਈ ਜਾਂਦੇ, ਬੋਲਾ ਅਸੀਂ ਕੇਸ ਕਰ ਦਾਂਗੇ, ਨਹੀਂ ਸੱਚ ਸੱਚ ਦੱਸਿਆ ਤਾਂ।
ਸੁਣ ਕੇ ਸੱਚ ਨੂੰ ਕਿ ਮੈਂ ਕੋ ਕੀਤਾ ਹੀ ਨਹੀਂ ਤੇ ਕੈਂਡੀ ਦਾ ਤਾਂ ਜਾਣ ਕੇ ਕਰਦੇ ਆ। ਜਦੋਂ ਤਾਂ ਗਲਤੀ ਨਹੀਂ ਹੋਵੇ ਕਰ ਦੋ ਸਿੱਧਾ ਹੀ ਕਹਿ ਦੇ।
ਮੈਂ ਕਿਹਾ ਮੈਂ ਤਾਂ ਕਿਹਾ, ਉਹ ਕਹਿੰਦੇ ਕਿ ਸਾਨੂੰ ਝੂਠ ਬੋਲੀ ਜਾਂਦੀ, ਸਾਨੂੰ ਸਾਰਿਆਂ ਨੇ ਦੱਸਿਆ ਕਿ ਉਲਟਾ ਕੰਮ ਕਰਦੀ।
ਉਹ ਤਾਂ ਕਰ ਦੋ। ਕੀ ਕਰਦੀ ਆ?
ਉਲਟਾ ਕੰਮ ਕਰਦੀ, ਮੋਟਰਾਂ ਤੇ ਜਾਂਦੀ ਰਹੀ ਆ, ਪਾਰਟੀਆਂ ਉਲਟਾ ਕੰਮ ਕਰਦੇ ਰਹੇ ਸੀ ਲੱਕੜੀ।
ਹੁਣ ਕਿਹਾ ਨਾ ਤਾਂ ਅਸੀਂ ਕੁਛ ਕੀਤਾ, ਨਾ ਸਾਨੂੰ ਕੋਈ ਲੋੜ ਆ ਕਰਨ ਦੀ, ਠੀਕ ਆ? ਕਿ ਇੰਨਾ ਔਖੇ ਸੌਖੇ ਟਾਈਮ ਕੱਟ ਲਿਆ ਤੇ ਜਦੋਂ ਅਸੀਂ ਭੁੱਖੇ ਮਰਦੇ ਤੇ ਉਹਦਾ ਕਿਸੇ ਨੂੰ ਦੇ ਨਹੀਂ, ਸਿੱਧਾ ਹੀ ਕਹਿ ਦੀ।
ਉਹ ਕਹਿੰਦੇ ਫੋਨ ਵੀ ਕਰਦੇ ਤੇ ਸਾਨੂੰ ਦੱਸ ਦਿਓ, ਮੈਂ ਤਾਂ ਕਿਹਾ ਨਹੀਂ ਕਰਦੇ।
ਫਿਰ ਕਰਦੇ ਹੀ ਨਹੀਂ ਕਰਦਾ ਨਾ, ਫਿਰ ਕਿਉਂ ਉਹਨਾਂ ਨੇ ਜਾਣ ਕੇ ਕਿਹਾ 7 ਮਹੀਨੇ ਦਾ ਮੈਨੂੰ ਪਿੰਡੋਂ ਆਈ ਨੂੰ ਹੋ ਗਿਆ। ਦੱਸੋ ਮੈਂ ਕੋਈ ਗੱਲ ਨਹੀਂ, ਕੋਈ ਤੁਹਾਡਾ ਨਹੀਂ ਆਈ ਹੋਤੀ ਤਾਂ ਮੈਂ ਜਿਹਨਾਂ ਬਾਈ ਦਾ ਫੋਨ ਚੱਕਿਆ, ਇਹਨਾਂ ਤੋਂ ਗੱਲ ਨਹੀਂ ਆ।
ਹਾਂ।
ਤੈਨੂੰ ਸਾਂਭਦੀ ਹੈ।
ਹਾਂ।
ਹਾਂ, ਤਾਂ ਦਵਾਈ ਦਵਾਉਂਦੇ ਫਿਰਦੇ ਆ, ਕਿਆ ਪੈਦਾ ਹੋ ਗਿਆ, ਕਦੀ ਚਾਹ ਰੋਟੀ ਬੇਟੀ ਬਣਾ ਦਿੰਦੀ ਹੈ। ਮੈਂ ਨੇ ਅੱਜ ਬਾਹਰੋਂ ਪੈਸੇ ਪਵਾ ਕੇ ਮੈਨੂੰ ਦਵਾਈ ਦਵਾਈ ਹੈ, ਮੇਰਾ ਤਾਂ ਕਿਸੇ ਨੇ ਧੋਆ ਮੈਂ ਤੈਨੂੰ ਵੀ ਪਾਲਿਆ, ਦਿੱਤੀ ਨੂੰ ਵੀ ਪਾਲਿਆ, ਰਸ਼ਨ ਨੂੰ ਵੀ ਪਾਲਿਆ।
ਹਾਂ।
ਤੇਰੇ ਪਿਓ ਨੂੰ ਵੀ ਸਾਂਭਿਆ।
ਲੋਕ ਪੁੱਛੀ ਜਾਂਦੇ ਤੇਰੀ ਭੈਣ ਦਾ ਵਿਆਹ ਇਹਨੂੰ ਕਿੰਨਾ ਸੱਚੀ 3 ਮਹੀਨੇ ਹੋਏ ਆ ਤੇ ਬੋਲਦੇ।
ਤੇ ਪੈਲੀ ਹੋਈ ਆ, ਤੀਜਾ ਮਹੀਨਾ ਚੱਲਦਾ ਪਿਆ ਵਾ, 2.75 ਮਹੀਨੇ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ।
ਹਾਂ।
ਇੰਨੇ ਕੀ ਹੋਏ ਆ।
ਹਾਂ।
ਬਾਕੀ ਤੈਨੂੰ ਪਤਾ ਹੀ ਹੈ, ਤੇਰੇ ਡੈਡੀ ਨੂੰ ਪਤਾ ਹੋਊਗਾ, ਬਾਕੀ ਸਾਰੀ ਗੱਲ ਦਾ ਵੀ ਤੂੰ ਨਾ ਹੋਵੇ ਤੇ ਨਿਕਲੀ ਗਈ ਸੀਗੀ।
ਹੂੰ।
ਮੈਂ ਕਿਹਾ ਦੇਖੋ ਬਹੁਤ ਔਖੀ ਤੇ ਬਹੁਤ ਬਿਮਾਰ ਆ ਪੁੱਤ।
ਹਾਂ।
ਬਾਬਾ ਮੇਰਾ ਨਾ ਫੋਨ ਘੱਟ ਗਿਆ, ਘੰਟੀ ਕਰਾਉਣ ਆਇਆ ਗਿਆ ਫੋਨ ਨੇ।
ਅੱਛਾ।
ਜਦੋਂ ਤੂੰ ਕੋਈ ਕੀਤਾ ਹੀ ਨਾ ਤੇ ਕਹਿੰਦੇ ਨਾ ਕਿ ਬੋਲਣਾ ਕਰਨਾ ਏਦਾਂ ਨਾ ਤੇਰੇ ਕੋਲ ਗੱਲ ਕਰਦਾ ਕਰ ਲੋ। ਜਦੋਂ ਤੂੰ ਕੋਈ ਕੀਤਾ ਹੀ ਨਹੀਂ ਤੇ ਜਿਹਦੇ ਮਗਰ ਲੱਗੇ ਆ, ਗੱਲ ਤੂੰ ਕਰਾਉਣੀ ਹੈ ਸਾਨੂੰ, ਹੈਂ, ਗੱਲ ਤੂੰ ਕਰਾਉਣੀ ਹੈ ਜਿਹੜੀ ਸਾਨੂੰ ਧਮਕਾਉਂਦੀ ਆ। ਅੱਜ ਉਹ ਪੈਲੀ ਲੈਣੀ ਆਉਣਾ ਗਰੀਬ ਦਾ ਸਾਡੇ ਦਾ ਘਰ ਲੈ ਲੂਗੀ।
ਅੱਛਾ।
ਮੇਰੀ ਇਹ ਗੱਲ ਸੁਣ ਜਾ ਕੇ।
ਹਾਂ।
ਕਿਉਂ ਭੈਣ ਚੋ ਪਹਿਲਾਂ ਚਾਚੇ ਨੇ ਸਾਨੂੰ ਖਾ ਲਿਆ, ਤੇਰੇ ਤਾਏ ਦੇ ਪੁੱਤਾਂ ਨੇ ਖਾ ਲਿਆ ਹੈ। ਹੁਣ ਪਰ ਮੌਤ ਤੋਂ ਸਾਡੇ ਨੂੰ ਪਈ ਹੈ, ਅੱਜ ਵੀ ਪਈ ਹੈ, ਤੈਨੂੰ ਕਿਹੜਾ ਪਤਾ ਨਹੀਂ?
ਹਾਂ।
ਤੇ ਤੈਨੂੰ ਵੀ ਪਤਾ ਹੀ ਆ ਕਦੋਂ ਦੀ ਪਈ ਆ ਆਪਣੇ ਪਿੱਛੇ।
ਹਾਂ।
ਹਾਂ ਕਰੀ ਜਾਂਦੀ ਹੈ। ਹਾਏ ਹਾਏ। ਕਰਨਾ ਗੱਲ ਹੈ, ਦੇਖੋ ਨਾ ਤਾਂ ਆਪਾਂ ਕੋਲ ਕਹਿਣਾ ਉਹ ਕਿਸੇ ਦਾ ਮਾੜਾ ਕੀਤਾ ਤੇ ਨਾ ਹੀ ਮੇਲਾ ਸਾਰਾ ਰੱਬ ਕਰਾਵੇ।
ਪਰਚੇ ਬੰਦੀ ਹੁਣ।
ਹਾਂ, ਸਮਝ ਗਈ ਨਾ?
ਹਾਂ।
ਕੀਤਾ ਕਾਰਨ ਸੋ ਭੂਆ ਨੇ ਕੀਤਾ ਜਾਂ ਡੈਡੀ ਨੇ ਕੀਤਾ ਜਾਂ ਭਾਈ ਨੇ ਜਾਂ ਤੂੰ ਕੀਤਾ ਜਾਂ ਮੈਂ ਕੀਤਾ ਜਾਂ ਰਜਨ ਨੇ ਕੀਤਾ। ਰੋਟੀਆਂ ਉਹਨਾਂ ਦਾ ਭੁੱਖੇ ਰਾਤਾਂ ਕਰਦੇ ਜਾਂ ਤੇ ਜੇ ਅਸੀਂ ਉੱਥੇ ਕੰਮ ਕਰਦੇ ਹੁੰਦੇ ਤੇ ਫਿਰ ਤੇਰੇ ਛੱਤਾਂ ਦਾ ਵੀ ਗੜ੍ਹ।
ਹਾਂ।
ਜਾ ਤੂੰ ਮੈਨੂੰ ਸਾਡੀਆਂ ਛੱਤਾਂ ਦਾ ਡੈਡੀ ਨੂੰ ਸਾਡੇ ਸਾਡੇ ਕੋਲ ਹੋਰ ਨਾ ਹੁੰਦਾ।
ਹਾਂ।
ਇਹ ਜਿਹੜਾ ਸਿਲੰਡਰ ਦਾ ਸਾਥੋਂ ਨਹੀਂ ਵਿਆਹ ਕਰਾਇਆ ਜਾਂਦਾ, ਇਹ ਤਾਂ ਇਸ ਤਰ੍ਹਾਂ ਦੀ ਰੋਟੀ ਹਾਜ਼ਰੀ ਲਾਉਣੇ।
ਹਾਂ।
ਉਹ ਵੀ ਤੈਨੂੰ ਵੀ ਪਤਾ ਹੀ ਹੈ ਸਾਰਾ ਕੁਝ ਪਤਾ ਹੈ। ਅਕਸਰ ਤਾਂ ਤੂੰ ਵੀ ਸੁਣਾਈ ਗਈ ਆ ਕਿ ਕੀ ਆਪਾਂ ਕਿਵੇਂ ਦਾ ਆਪਾਂ ਔਖੇ ਕੱਟੇ ਆ, ਕਿੰਨੇ ਔਖੇ ਦਿਨ ਕੱਟਦੇ ਸੀ ਆਪਾਂ।
ਹਾਂ।
ਹੁਣ ਮਹੀਨਾ ਹੋ ਗਿਆ ਮੇਰਾ ਕੋਈ ਕਿੱਥੇ ਪਈਆਂ ਨੂੰ ਹੋ ਹੀ ਗਿਆ ਹੋਣਾ ਨਾ। ਜਾਂ ਕਿੱਥੇ ਆਇਆ ਹੋਣਾ ਸੀਗਾ ਵਿਚਾਰਾ।
ਤੇ ਮੰਮੀ ਨੂੰ ਕਿਹਨੇ ਕੁੱਟਿਆ ਸੀਗਾ?
ਬੰਦੇ ਕਰਕੇ ਹੈ।
ਮੰਮੀ ਨੂੰ ਕਿਹਨੇ ਕੁੱਟਿਆ ਸੀਗਾ?
ਕਰਮੋਂ ਨੇ, ਕਰਮੋਂ ਨੇ।
ਬਾਰੀ ਬੰਦ।
ਰੱਬ ਜਾਣੇ ਦੱਸਿਆ ਕੱਲ ਨੂੰ ਉਹਨਾਂ ਨੂੰ ਕਾਉਂਦੀ ਵਿੱਚ ਉਹ ਗੱਪਾਂ ਨਾ ਮਾਰਦੀ ਨੇ। ਜਿੰਦਰ, ਤੈਨੂੰ ਪਤਾ ਉਹਦੀ ਮਾਰ ਵੀ ਜਿਹਦੇ ਜਿਹੜਾ ਨਾਲ।
ਹਾਂ। ਹਾਂ।
Hello, hello, hello.
Hello. ਹਾਂ ਪੁੱਤ।
ਹਾਂਜੀ,
ਇੱਕ ਮਿੰਟ ਪੁੱਤ, ਹੁਣ ਉਹ ਡਰੀ ਪਈ ਆ।
ਹਾਂ।
ਉਹਨੂੰ ਕਿਉਂ ਆਏ ਤਾਂ ਅਸੀਂ ਮਾਤਾ ਨੂੰ ਲੈਣ ਸੀਗੇ, ਪਰ ਜਦੋਂ ਜਦੋਂ ਪਰਤ ਖੁੱਲੀ ਫਿਰ ਅਸੀਂ ਇਸ ਗੱਲ ਦੇ ਵਿੱਚ ਹੋਰ ਡੂੰਘਾਈ ਤੱਕ ਜਾਣ ਲੱਗ ਪਏ। ਫਿਰ ਅਸੀਂ ਇਹ ਕੀਤਾ ਕਿ ਜਿੱਥੇ ਇਹਦੀ ਭੂਆ ਵਾ, ਜਿੱਥੇ ਇਹਦਾ ਪਿਓ ਰਹਿੰਦਾ, ਸਾਨੂੰ ਉੱਥੇ ਲੈ ਕੇ ਚੱਲ, ਉਹ ਮਾਤਾ ਨੂੰ ਕਿਹਾ ਸੀ। ਅਸੀਂ ਜਦੋਂ ਲੈ ਕੇ ਆਏ ਆ ਤੇ ਇਹ ਅਗਲੇ, ਮਤਲਬ ਕਿ ਜੇ ਅਸੀਂ ਸਰਪੰਚ ਨੂੰ ਲਿਆ ਪਿੰਡ ਦੇ ਨੂੰ, ਮਾਸ਼ੀ ਬੁਗਰ ਦੇ ਨੂੰ, ਇਹਨਾਂ ਸਾਨੂੰ ਵੇਖ ਕੇ ਤੇ ਅੰਦਰੋਂ ਲੋਕ ਲਾ ਲਏ, ਜਿੰਦਰੇ ਲਾ ਲਏ ਅੰਦਰੋਂ। ਠੀਕ ਹੈ ਜੀ। ਅਸੀਂ ਫਿਰ ਕੀ ਕੀਤਾ, ਅਸੀਂ ਪੁਲਿਸ ਸੱਦੀ, ਪੁਲਿਸ ਸੱਦ ਕੇ ਇਹਨਾਂ ਨੂੰ ਅੰਦਰੋਂ ਬਾਹਰ ਕਢਾਇਆ। ਤੇਰਾ ਭਰਾ, ਤੇਰੀ ਭੂਆ, ਤੇਰਾ ਡੈਡੀ, ਤੇਰੀ ਮੰਮੀ ਤੇ ਤੇਰਾ ਫੁੱਫੜ, ਇਹ ਸਾਰੇ ਜਾਣੇ ਅਸੀਂ ਥਾਣੇ ਲੈ ਗਏ। ਠੀਕ ਹੈ ਜੀ।
ਹਾਂਜੀ।
ਹੁਣ ਥਾਣੇ ਤੇਰਾ ਭਰਾ ਨੂੰ ਅਸੀਂ ਸਾਈਡ ਕਰਕੇ ਪੁੱਛਿਆ, ਤੇਰੇ ਭਰਾ ਨੇ ਸਭ ਕੁਝ ਦੱਸਿਆ ਕਿ ਵੀਰੇ ਮੇਰੀਆਂ ਭੈਣਾਂ ਨੂੰ ਬਚਾ ਲਓ, ਮੇਰੀਆਂ ਭੈਣਾਂ ਇਹਨਾਂ ਨੇ ਵੇਚ ਦਿੱਤੀਆਂ ਵਾ, ਮੈਨੂੰ ਸਕੂਲੇ ਘੱਲ ਦਿੱਤਾ, ਮੇਰਾ ਡੈਡੀ ਜੇਲ੍ਹ ਦੇ ਵਿੱਚ ਸੀਗਾ, ਮੇਰੇ ਡੈਡੀ ਦਾ ਕੋਈ ਕਸੂਰ ਨਹੀਂ ਆ, ਤੇ ਇਹਨਾਂ ਨੇ ਮਗਰੋਂ ਮੇਰੀਆਂ ਭੈਣਾਂ ਪਤਾ ਨਹੀਂ ਕਿੰਨਾਂ ਨੂੰ ਦੇ ਦਿੱਤੀਆਂ ਪੈਸੇ ਲੈ ਕੇ।
ਅੱਛਾ।
ਹਾਂ, ਤੇਰੇ ਭਰਾ ਨੇ ਕਿਹਾ ਕਿ ਤੁਹਾਡੀ ਪੁੱਤ ਦੋਵਾਂ ਭੈਣਾਂ ਦੀ ਉਮਰ 18 ਸਾਲ ਨਹੀਂ ਹੈਗੀ ਅਜੇ। ਠੀਕ ਹੈ ਜੀ।
ਨਹੀਂ ਜੀ, ਇਹ ਤਾਂ ਤੁਸੀਂ ਮੇਰੀ ਉਮਰ ਤਾਂ ਹੈਗੀ ਆ।
ਨਹੀਂ, ਤੇਰੀ ਉਮਰ ਕਿੰਨੀ ਆ?
ਤੁਹਾਨੂੰ ਦੱਸਿਆ ਹੈ, ਹੁਣ ਪਤਾ ਲੱਗਾ ਗਿਆ।
ਪੁੱਤ, ਤੇਰੀ ਮੈਂ ਪਤਾ ਗੱਲ ਕੀ ਹੈ, ਜੇਕਰ ਤੂੰ ਸੁਖੀ ਵੱਸਦੀ ਆ ਇੱਥੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਜੇ ਤੂੰ ਸੁਖੀ ਵੱਸਦੀ ਆ ਇੱਥੇ, ਸੁਖੀ ਵੱਸਦੀ ਆ, ਸਾਨੂੰ ਕੋਈ ਦਿੱਕਤ ਨਹੀਂ ਆ, ਪਰ ਅਸੀਂ ਤੇਰੀ ਭੂਆ ਤੇ ਕਾਰਵਾਈ ਕਰਾਉਣੀ ਹੈ ਜਿਹਨੇ ਤੇਰੇ ਤੇ ਇੰਨਾ ਤਸ਼ੱਦਦ ਕੀਤਾ।
ਹਾਂਜੀ।
ਠੀਕ ਹੈ ਜੀ, ਜੇ ਤੂੰ ਸਾਡਾ ਸਾਥ ਦੇਏਂਗੀ ਮੇਰੀ ਭੈਣ, ਆਪਾਂ ਤੇਰੀ ਭੂਆ ਤੇ ਕਾਰਵਾਈ ਕਰਾਵਾਂਗੇ, ਕਿਉਂਕਿ ਤੇਰੀ ਭੂਆ ਨੇ ਸਕੀਆਂ ਆਪਣੀਆਂ ਭਰਾ ਦੀਆਂ ਕੁੜੀਆਂ ਨਹੀਂ ਬਖਸ਼ੀਆਂ ਯਾਰ, ਤੇ ਦੁਨੀਆ ਨੂੰ ਕੀ ਬਖਸ਼ਦੀ ਹੋਊਗੀ ਉਹ।
ਹਾਂਜੀ ਜੀ, ਤੁਸੀਂ ਮੇਰੀ ਇੱਕ ਮਦਦ ਕਰਵਾ ਸਕਦੇ ਹੋ?
ਦੱਸ ਮੇਰੀ ਭੈਣ।
ਕਿ ਤੁਸੀਂ ਇੱਕ ਵਾਰ ਘਰੇ ਜਾ ਸਕਦੇ ਹੋ? ਕਿੰਨੀ ਦੂਰ ਹੈ ਇੱਥੋਂ?
ਪੁੱਤ, ਮੈਂ ਜਾਣਾ ਵਾ, ਤੇਰੇ ਘਰ ਜਾਣਾ ਵਾ ਅੱਜ। ਦੱਸ ਮੇਰਾ ਪੁੱਤ, ਕੀ ਕਰਨਾ ਵਾ?
ਤੁਸੀਂ ਜਾਓਗੇ, ਇੱਕ ਦੋ ਕਮਰੇ ਹੈਗੇ, ਤੁਹਾਨੂੰ ਪਤਾ ਹੀ ਹੈ, ਤੇ ਇੱਕ ਕਿਚਨ ਨਹੀਂ ਹੈਗਾ ਗਾ ਛੋਟਾ, ਜਿਨ ਦਰਵਾਜ਼ੇ ਲੱਗਿਆ ਹੈਗਾ ਗਾ।
ਅੱਛਾ।
ਜਿੱਥੇ ਇੱਕ ਹੀ ਬੈਂਚ लगा हुआ ਤੇ ਥੋੜਾ ਇਸਮੇਂ ਕੱਪੜੇ ਵਪੜੇ ਪੜੇ ਹੋਂਗੇ।
ਹਾਂ।
ਤਾਂ ਉੱਥੇ ਨਾ ਦਰਵਾਜ਼ੇ ਦੇ ਪਿੱਛੇ ਮੇਰੀ ਮਾਸੀ ਦਾ ਨੰਬਰ ਲਿਖਿਆ ਹੈਗਾ।
ਓਕੇ।
ਤੇ ਉਹ ਤੁਸੀਂ ਯਾਦ ਕਰਕੇ ਮੈਨੂੰ ਦੇ ਦੋਗੇ?
ਹਾਂ ਪੁੱਤ, ਮੈਂ ਦੇ ਦੂੰਗਾ। ਜੇ ਮੈਨੂੰ ਨਾਂ ਨਾ ਲੱਭੂਗਾ ਤੇ ਮੈਂ ਤੈਨੂੰ ਵੀਡੀਓ ਕਾਲ ਕਰ ਲੂੰਗਾ ਉੱਥੇ ਜਾ ਕੇ, ਠੀਕ ਹੈ? ਮੈਨੂੰ ਆਪਣਾ ਕੋਈ ਨੰਬਰ ਦੱਸ, ਕਿਉਂਕਿ ਆ ਵੀਰੇ ਨੇ ਤੇ ਦੁਕਾਨ ਤੇ ਚੱਲ ਜਾਣਾ, ਫਿਰ ਗੱਲ ਨਹੀਂ ਹੋਣੀ। ਆਪਣਾ ਕੋਈ ਨੰਬਰ ਦੱਸ, ਜਿਹਦੇ ਤੇ ਆਪਣੇ ਸਹੁਰੇ ਦਾ ਦੱਸ ਦੇ, ਜਿੱਥੇ ਮੈਂ ਤੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਾਂ।
ਮੇਰੇ ਨੰਬਰ ਤੁਹਾਨੂੰ ਕਰੂੰਗਾ।
ਹਾਂ, ਆਪਣਾ ਨਾ ਇਸੇ ਨੰਬਰ ਤੇ ਮੈਨੂੰ WhatsApp ਤੇ ਭੇਜ ਦੇ ਨੰਬਰ, ਠੀਕ ਆ ਆਪਣਾ?
WhatsApp ਤੇ, ਹਾਂਜੀ, WhatsApp ਤੇ ਭੇਜ ਦਿਓ।
ਹਾਂ, ਤੇ ਤੇਰੀ ਭੈਣ ਦਾ ਨੰਬਰ ਵੀ ਨਹੀਂ ਹੈਗਾ ਤੇਰੇ ਕੋਲ?
ਨਹੀਂ, ਮੇਰੀ ਭੈਣ ਦਾ ਨਹੀਂ, ਇਹਨਾਂ ਨੇ ਦੱਸਿਆ ਕਿ 3 ਮਹੀਨੇ ਹੋ ਗਏ ਉਹਨੂੰ, ਅੱਜ ਤੀਜਾ ਮਹੀਨਾ ਲੱਗਿਆ ਹੋਇਆ ਵਾ।
ਭੈਣੇ, ਮੈਂ ਤੈਨੂੰ ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ। ਮੈਨੂੰ ਮੇਰੀ ਛੋਟੀ ਭੈਣ, ਮੇਰੀ ਇੱਕ ਗੱਲ ਸੁਣ ਲਾ। ਤੂੰ ਆ ਰਾਜਸਥਾਨ ਵਿੱਚ, ਤੂੰ ਬਹੁਤ ਸੁਖੀ ਵਸਣ ਡਈ ਆ, ਇਹ ਸਾਨੂੰ ਸਾਰਾ ਪਤਾ ਵਾ। ਪਰ ਜਿਹੜੀ ਤੇਰੀ ਭੈਣ ਵਾ ਨਾ, ਨਿੱਕੀ ਭੈਣ, ਠੀਕ ਹੈ ਜੀ, ਤੇਰੀ ਵੱਡੀ ਭੈਣ ਜਿਹੜੀ ਹਰਿਆਣੇ ਆ, ਉਹ ਭੈਣ, ਉਹ ਨਾਲ ਬਹੁਤ ਕੁੱਟਮਾਰ ਹੋ ਰਹੀ ਓ। ਉਹ ਬਹੁਤ ਜ਼ਿਆਦੀ ਮਤਲਬ ਮੁਸੀਬਤ ਦੇ ਵਿੱਚ ਆ। ਉਹਨੂੰ ਅਸੀਂ ਪਹਿਲਾਂ ਉਹਨੂੰ ਕਢਵਾਉਣਾ ਵਾ।
ਅੱਛਾ।
ਉਹਨੂੰ ਕਢਵਾ ਲੈਣਾ ਵਾ ਤੇ ਤੈਨੂੰ ਤਾਂ ਕੋਈ ਦਿੱਕਤ ਨਹੀਂ ਆ, ਤੂੰ ਸਹੀ ਆ, ਸਾਡੀ ਤੈਨੂੰ ਕੋਈ ਪ੍ਰੋਬਲਮ ਨਹੀਂ ਆ।
ਮੇਰਾ ਕੋਈ ਪ੍ਰੋਬਲਮ ਨਹੀਂ, ਮੈਨੂੰ ਤਾਂ ਇਹਨਾਂ ਨੇ ਜਿਵੇਂ ਮੇਰਾ ਮਾਂ ਬਾਪ ਪਿਆਰ ਕਰਦੇ ਨਹੀਂ ਹੁੰਦਾ।
ਤੈਨੂੰ, ਮੈਨੂੰ ਪਤਾ ਵਾ, ਤੈਨੂੰ ਤੇਰੇ ਪਾਪਾ, ਤੇਰੀ ਭੂਆ ਮਗਰ ਫੋਨ ਲਾ ਰਹੇ ਸੀ ਨਾ, ਪੁੱਤ ਇੱਥੋਂ ਆ ਜਾ, ਤੂੰ ਭੱਜਿਆ ਇੱਥੋਂ।
ਹਾਂਜੀ, ਠੀਕ ਹੈ ਤੁਸੀਂ।
ਇਹ ਕਿਹਾ ਠੀਕ ਹੈ ਨਾ ਮੈਂ ਤੈਨੂੰ, ਇੱਕ ਮਿੰਟ ਵੀ, ਇੱਕ ਮਿੰਟ।
ਮੈਂ ਕਿਹਾ ਸੀ ਅਗਰ ਮੈਂ ਉੱਥੇ ਚਲੀ ਗਈ ਤਾਂ ਮੈਂ ਵਾਪਸ ਨਹੀਂ ਆਉਣਾ।
ਹਾਂ, ਤੂੰ ਇਹੋ ਕਿਹਾ ਸੀ ਕਿ ਮੈਂ ਚਲੇ ਗਈ ਤੇ ਮੈਂ ਵਾਪਸ ਨਹੀਂ ਆਉਣਾ, ਕਿਉਂਕਿ ਤੈਨੂੰ ਪਤਾ ਸੀ ਵੀ ਇੱਥੇ ਮੈਂ ਦਲਦਲ ਦੇ ਵਿੱਚ ਆ, ਠੀਕ ਹੈ ਜੀ। ਪਰ ਤੈਨੂੰ ਤੇਰੇ ਫਾਦਰ ਨੇ ਫੋਨ ਲਾ ਕੇ ਕਿਹਾ ਨਾ ਕਿ ਤੇਰੀ ਭੂਆ ਦੀ ਡੈਥ ਹੋ ਗਈ ਆ ਤੇ ਤੂੰ ਆ ਜਾ।
ਭੂਆ ਦੀ ਡੈਥ ਹੋ ਗਈ?
ਝੂਠ ਮਾਰਿਆ ਸੀ ਤੈਨੂੰ ਤੇਰੇ ਫਾਦਰ ਨੇ ਵੀ ਤੇਰੀ ਭੂਆ ਦੀ ਡੈਥ ਹੋ ਗਈ। ਗੱਲ ਹੋਈ ਕਿ ਨਹੀਂ ਹੋਈ?
ਭੂਆ ਦੀ ਨਹੀਂ, ਇਹਨਾਂ ਨੇ ਮੈਨੂੰ ਇਹ ਕਿਹਾ ਸੀ ਤੇਰੇ ਪਾਪਾ ਦੀ ਸੱਟਾਂ ਲੱਗੀਆਂ ਹੋਈਆਂ, ਐਕਸੀਡੈਂਟ ਹੋ ਗਿਆ, ਸੀਰੀਅਸ ਆ ਤੇ ਹਸਪੀਟਲ ਜਾ, ਤੂੰ ਪੈਸੇ ਘੱਲ ਸਾਨੂੰ।
ਹਾਂ, ਬਸ। ਤੇ ਪਰ ਕੋਈ ਵੀ ਦਿੱਕਤ ਨਹੀਂ ਤੇਰੇ ਪਾਪਾ ਨੂੰ ਪੁੱਤ, ਕੋਈ ਵੀ ਪਰੇਸ਼ਾਨੀ ਨਹੀਂ ਹੈ, ਕੋਈ ਵੀ ਦਿੱਕਤ ਨਹੀਂ ਆ। ਉਹ ਪੂਰਾ ਸਹੀ ਹਾਲਾਤ ਦੇ ਵਿੱਚ ਆ। ਉਹ ਸਿਰਫ ਤੈਨੂੰ ਇੱਥੋਂ ਮੰਗਵਾਉਣਾ ਚਾਹੁੰਦੇ ਸੀ ਤਾਂ ਜੋ ਦੁਬਾਰਾ ਤੇਰੇ ਤੋਂ ਫੇਰ ਉਹ ਗਲਤ ਕੰਮ ਕਰਵਾਉਂਦੇ ਤੇ ਤੈਨੂੰ ਦੁਬਾਰਾ ਫੇਰ ਕਿਤੇ ਵੇਚਦੇ।
ਹਾਂਜੀ।
ਤੈਨੂੰ ਅੱਗੇ ਵੀ ਤੈਨੂੰ ਵੇਚਿਆ ਗਿਆ ਸੀ ਕਿਤੇ ਪਹਿਲਾਂ?
ਇਹਨਾਂ ਨੇ ਪਹਿਲਾਂ ਤਿੰਨ ਰਿਸ਼ਤੇ ਆਏ ਸੀਗੇ ਪਹਿਲੇ।
ਹਾਂ।
ਉਹਨਾਂ ਨੂੰ ਪਹਿਲਾਂ ਕਿਹਾ ਸ਼ਗਨ ਵਾਲੇ ਦਿਨ ਸਾਨੂੰ ਪਹਿਲੇ 10,000 ਰੁਪਇਆ ਦੇ ਕੇ ਜਾਓ।
ਅੱਛਾ।
ਤਾਂ ਇਹਨਾਂ ਨੇ ਕਿਹਾ ਸਾਨੂੰ ਪਹਿਲਾਂ 10,000 ਰੁਪਇਆ ਦੇ ਕੇ ਜਾਓ, ਸਾਨੂੰ ਬਾਅਦ ਚ ਵੀ
ਤੇ ਕੁੜੀ ਦਾ ਵਿਆਹ ਕਰਾਂਗੇ, ਕੁੜੀ ਤੋਰਾਂਗੇ।
ਨਹੀਂ ਕਰਨਾ।
ਕਹਿੰਦੇ ਪਹਿਲਾਂ 10,000 ਰੁਪਇਆ ਦੇ ਕੇ ਜਾਓ ਤੇ ਫਿਰ ਕੀ?
ਫਿਰ ਸਾਡੀ ਕੁੜੀ ਦਾ ਵਿਆਹ ਕਰਾਂਗੇ। ਇਹਨਾਂ ਨੇ ਇਹ ਕਿਹਾ ਸੀ 10,000 ਰੁਪਇਆ ਲੈ ਕੇ ਫਿਰ ਉਹਨਾਂ ਨੂੰ ਮਨਾ ਕਰ ਦਾਂਗੇ, ਠੀਕ ਆ।
Okay, okay, okay. ਉਸ ਤੋਂ ਬਾਅਦ ਮੇਰੀ ਭੈਣ, ਜਿਹੜੀ ਤੇਰੀ ਦੂਜੀ ਭੈਣ ਵਾ, ਉਹਦੇ ਨਾਲ ਵੀ ਇਹੋ ਕੰਮ ਕਰਾਉਂਦੇ ਸੀ ਜੋ ਤੇਰੇ ਨਾਲ ਹੁੰਦਾ ਸੀਗਾ?
ਨਹੀਂ, ਉਹਦੇ ਨਾਲ ਤਾਂ ਨਹੀਂ, ਜੋ ਮੇਰੇ ਨਾਲ ਗਲਤ ਹੋਇਆ, ਉਹ ਤਾਂ ਨਹੀਂ, ਦੂਸਰੇ ਜੋ ਰਿਸ਼ਤੇ ਕਰਵਾਉਣ ਵਾਲਾ ਇੱਕ ਦੋ ਬਾਰ ਆਏ ਥੇ।
ਹਾਂ।
तो उन्होंने मना कर दिया था।
ਨਹੀਂ, ਜਿਵੇਂ ਤੈਨੂੰ ਪੈਸੇ ਲੈ ਕੇ ਤੈਨੂੰ ਭੇਜ ਦਿੰਦੇ ਸੀਗੇ, ਕੁੱਟਮਾਰ ਕਰਕੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ, ਤੇਰੀ ਸਿਸਟਰ ਨੂੰ ਵੀ ਭੇਜਦੇ ਸੀਗੇ?
ਹਾਂਜੀ।
ਉਹ ਵੀ ਜਾਂਦੀ ਸੀ ਏਦਾਂ?
ਹਾਂਜੀ।
ਤੇ ਉਹਨੂੰ ਕਿੰਨੀ ਕਿੰਨੀ
ਉਹਨੇ ਵੀ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਅਗਰ ਦੀਦੀ ਤੂੰ ਮੈਨੂੰ ਮੇਰੇ ਨਾਲ ਲੈ ਜਾਏ ਤੇ ਮੈਂ ਉੱਥੇ ਚਲੀ ਜਾਂਦੀ, ਮੇਰੇ ਕੋਲ ਕੋਈ ਮੇਰੇ ਨਾਲ ਉਦੋਂ ਬਹੁਤ ਹੋਈ ਸੀ ਮੈਨੂੰ ਲੈ ਜਾਏ ਉੱਥੋਂ।
ਅੱਛਾ, ਤੇ ਉਹ ਭੈਣ, ਉਹ ਗੁੜੀਆ ਕਿੰਨੀ ਵਾਰ ਵਿਆਹ ਕੀਤਾ ਉਸ ਦੂਜੀ ਤੇਰੀ ਦੀਦੀ ਦਾ?
ਨਹੀਂ, ਉਹਨਾਂ ਨੇ ਤਾਂ ਨਹੀਂ ਕੀਤਾ, ਦਾ ਪਹਿਲੀ ਵਾਰ ਵਿਆਹ ਕੀਤਾ ਹੋਇਆ ਸੀਗਾ।
ਓਕੇ, ਨਹੀਂ।
ਮੇਰਾ ਵੀ ਪਹਿਲੀ ਵਾਰ।
ਨਹੀਂ ਨਹੀਂ, ਉਹ ਪਹਿਲਾਂ, ਨਹੀਂ ਨਹੀਂ ਪੁੱਤ, ਉਹ ਪਹਿਲਾਂ ਇੱਕ ਥਾਂ ਵਿਆਹੀ ਸੀਗੀ ਜਿੱਥੇ ਉੱਥੇ ਝਗੜਾ ਹੋ ਗਿਆ ਸੀਗਾ। ਕੁੜੀ ਪੇ ਗਈ ਸੀਗੀ, ਬਾਅਦ ਚ ਉੱਥੇ ਲੜਾਈ ਹੋ ਗਈ, ਤੇਰੇ ਪਾਪਾ ਤੇ ਕੇਸ ਵੀ ਹੋਇਆ ਸੀਗਾ, ਤੇਰੇ ਪਾਪਾ ਨੂੰ ਜੇਲ੍ਹ ਵੀ ਹੋਈ ਸੀਗੀ। ਤੇਰੀ ਭੈਣ ਪਹਿਲਾਂ ਵਿਆਹੀ ਸੀਗੀ ਪੁੱਤ ਉਹ ਵੀ। ਜਾਂ ਤੇ ਤੈਨੂੰ ਪਤਾ ਨਹੀਂ ਜਾਂ ਤੂੰ ਮੈਨੂੰ ਦੱਸ ਨਹੀਂ ਰਹੀ।
ਮੈਂ ਤਾਂ ਜਿੱਦਾਂ ਦੀ ਇੱਦਾਂ ਹੀ ਮੇਰੀ ਤਾਂ ਉਸ ਤੋਂ ਬਾਅਦ ਇਹਨਾਂ ਨਾਲ ਗੱਲ ਹੀ ਨਹੀਂ ਕੀ ਹੋਇਆ ਕੀ ਨਹੀਂ ਆਇਆ।
ਹਾਂ, ਤੇਰੀ ਭੈਣ ਨੂੰ ਨਾ, ਤੇਰੀ ਭੈਣ ਨਾਲ, ਤੇਰੀ ਦੂਜੀ ਭੈਣ ਨਾਲੋਂ ਤੇਰੀ ਭੈਣ ਵੱਡੀ ਆ ਨਾ?
ਹਾਂਜੀ।
ਰਸ਼ਨ ਉਹਦਾ ਨਾਂ ਹਨਾ?
ਹਾਂਜੀ ਹਾਂਜੀ।
ਤੂੰ ਚਾਹੁੰਦੀ ਨਾ ਆਪਣੀ ਭੈਣ ਨੂੰ ਮਿਲਣਾ?
ਹਾਂਜੀ।
ਤੂੰ ਚਾਹੁੰਦੀ ਆ ਆਪਣੀ ਭੈਣ ਨੂੰ ਮਿਲਣਾ ਉਸ ਨੂੰ?
ਮੇਰੀ ਭੈਣ ਜੀ, ਅਗਰ ਉਹਨੂੰ ਜ਼ਿਆਦਾ ਕੁਛ ਹੋ ਰਿਹਾ ਹੈ ਤੇ ਫਿਰ ਤੋਂ।
ਪੁੱਤ ਨੂੰ ਅਸੀਂ ਕਢਵਾਵਾਂਗੇ, ਤੂੰ ਮੇਰੀ ਭੈਣ ਟੈਨਸ਼ਨ ਨਾ ਲੈ। ਜੇਕਰ ਤੈਨੂੰ ਨੰਬਰ ਮਿਲਦਾ ਨਾ ਉਸ ਭੈਣ ਦਾ ਵੀ, ਸਾਡੇ ਕੋਲ ਹਜੇ ਨਾ ਉਹਦਾ ਨੰਬਰ ਨਹੀਂ ਹੈਗਾ। ਜੇਕਰ ਤੈਨੂੰ ਉਹਦਾ ਨੰਬਰ ਮਿਲਦਾ ਵਾ, ਕਿਸ ਤੋਂ ਵੀ ਮਿਲਦਾ ਵਾ, ਰਿਸ਼ਤੇਦਾਰੀ ਚੋਂ ਕਿਤੋਂ ਵੀ ਮਿਲਦਾ।
ਇਹਨਾਂ ਕੋਲ ਨੰਬਰ ਹੈਗਾ ਹੀ ਹੈ ਨਾ ਉਹਨਾਂ ਦਾ।
ਇਹ ਨਾ ਦੇ ਨਹੀਂ ਰਹੇ।
ਇਹਨਾਂ ਨੇ
ਇਹਨਾਂ ਨੂੰ ਮੈਂ ਲੈ ਕੇ ਜਾਣਾ, ਇਹਨਾਂ ਨੂੰ ਮੈਂ ਲੈ ਕੇ ਜਾਣਾ, ਟੈਨਸ਼ਨ ਨਾ ਲੈ ਮੇਰੀ ਭੈਣ, ਇਹਨਾਂ ਨੂੰ ਮੈਂ ਲੈ ਕੇ ਜਾਣਾ ਵਾ। ਚੱਲ ਹੁਣ ਮੇਰੀ ਭੈਣ ਚੰਗਾ, ਮੈਂ ਜੋ ਵੀ ਤੇਰੇ ਨਾਲ ਕੋਈ ਤੂੰ ਹੋਰ ਕੁਝ ਸਾਨੂੰ ਦੱਸਣਾ ਚਾਹੁੰਦੀ ਆ, ਇਹ ਸਾਨੂੰ ਨੰਬਰ, ਮੇਰਾ ਨੰਬਰ ਇਹੋ ਹੀ ਆ, ਠੀਕ ਹੈ ਜੀ। ਮੇਰੀ ਧੀ ਮੈਨੂੰ ਜਦੋਂ ਮਰਜ਼ੀ ਤੂੰ ਇਸੇ ਨੰਬਰ ਤੋਂ ਫੋਨ ਲਾ ਸਕਦੀ। ਇੱਕ ਆਪਣਾ ਘਰ ਦਾ ਨੰਬਰ ਮੈਨੂੰ WhatsApp ਤੇ ਕਰ ਦੇ, ਜਿਹਦੇ ਤੇ ਤੈਨੂੰ ਮੈਂ ਜਦੋਂ ਮਰਜ਼ੀ ਕਾਲ ਲਾ ਲਾਂ, ਕਿਉਂਕਿ ਇਹ ਤੇ ਦੁਕਾਨ ਤੇ ਚੱਲ ਜਾਣਾ, ਫਿਰ ਇਹ ਗੱਲ ਨਹੀਂ ਹੋਣੀ ਆਪਣੀ।
ਹਾਂਜੀ।
ਹਾਂ ਮੇਰਾ ਪੁੱਤ, ਤੇ ਮੈਨੂੰ WhatsApp ਤੇ ਭੇਜ ਦੇ ਨੰਬਰ, ਫਿਰ ਮੈਂ ਤੇਰੇ ਪਾਪਾ ਨਾਲ, ਤੇਰੇ ਬ੍ਰਦਰ ਨਾਲ, ਤੇਰੀ, ਠੀਕ ਹੈ ਜੀ, ਮੰਮੀ ਨਾਲ ਤੇਰੀ ਵੀਡੀਓ ਕਾਲ ਤੇ ਵੀ ਗੱਲ ਕਰਾ ਦਾਂਗਾ, ਠੀਕ ਆ? ਹਾਂ, ਓਕੇ ਮੇਰੇ ਪੁੱਤ, ਮੈਨੂੰ ਨੰਬਰ ਭੇਜੀ ਆਪਣਾ ਜਿਹਦੇ ਤੋਂ ਮੈਂ ਗੱਲ ਕਰ ਸਕਾਂ।
ਹਾਂਜੀ।
ਓਕੇ ਪੁੱਤ, ਕੱਟ ਲਾ।